ਕੀ ਲਾਇਆ ਭਾਜੀ?
ਇਹ ਭਾਈ GoPro camera, ਹਾਂ ਵਲੋਗਿੰਗ।
ਕੀ ਮਤਲਬ ਦੂਰੋਂ ਦਿਖਦਾ ਇਹ?
ਨਹੀਂ ਨਹੀਂ, ਇਹ 'ਚ ਵੀਡੀਓ ਬਣਦੀ ਹੈ, ਵੀਡੀਓ ਬਣ ਜਿੱਦਾਂ ਮੈਂ ਜਾਈ ਜਾਣਾ ਸਾਰਾ ਇਹਨੇ ਬਣਾਈ ਜਾਣੀ ਇੱਧਰ ਸਾਹਮਣੇ ਅੱਗੇ ਪਿੱਛੇ, ਵਿੱਚ ਮਾਈਕ ਲੱਗਾ ਜੋ ਬੋਲਦਾ ਰਿਕਾਰਡ ਹੋਈ ਜਾਣਾ। ਲਓ ਜੀ, ਹੁਣ ਸਾਹਮਣੇ ਮੇਨ ਇੱਕ ਚੌਂਕ ਖਤਰਨਾਕ ਆ ਜਿੱਥੇ ਨਾਕੇ ਤੇ ਬਹੁਤ ਮਤਲਬ ਕਿ ਪੁਲਿਸ ਖੜੀ ਹੁੰਦੀ ਹੈ। ਚਲੋ ਆਪਣੇ ਤਾਂ ਸਭ ਕੁਛ ਹੈਗਾ ਆ। ਸੌਰੀ ਯਾਰ ਭਾਜੀ।
ਤਾਂ ਹੋਰ ਵੀ ਸੜਕਾਂ ਚੰਗੀਆਂ ਬਣ ਗਈਆਂ ਹੋਣੀਆਂ।
ਹਾਂਜੀ, ਅਸੀਂ ਦੋ ਹਜ਼ਾਰ ਤੇਈ ਚ ਵੀ ਗਏ ਸੀ, ਤੇਈ ਚ ਗਏ, ਚੌਵੀ ਚ ਵੀ ਗਏ ਆ, ਪੱਚੀ ਚ ਨਹੀਂ ਜਾ ਹੋਇਆ ਮੇਰੇ ਤੋਂ, ਹੁਣ ਜਾਣਾ ਭਾਜੀ।
ਅੱਛਾ, ਤੁਸੀਂ ਤੇਜ਼।
ਉੱਦਾਂ ਗੱਡੀ 'ਚ ਜਾਂਦੇ ਰਹੇ, ਹੁਣ ਐਤਕੀ ਬਾਈਕ ਤੇ ਜਾਣਾ। ਹਾਂਜੀ ਹਾਂਜੀ, ਦੋ ਹਜ਼ਾਰ ਅੱਠ 'ਚ।
ਅੱਠ 'ਚ ਗਏ ਸੀ? ਆਹੋ, ਉਦੋਂ ਤਾਂ ਸੜਕਾਂ ਬਹੁਤ ਖੁੱਲੀਆਂ ਹੋਣੀਆਂ ਜਿਹੜੇ।
ਫਿਰ ਤਾਂ ਬਹੁਤ ਟਾਈਮ ਹੋ ਗਿਆ ਤੁਹਾਨੂੰ ਗਿਆ ਨੂੰ। ਲਓ ਜੀ, ਆਹ ਦੋ ਟਾਇਰ ਪਸੰਦ ਕੀਤੇ ਆਪਾਂ। ਇਹ ਕਿੰਨੇ ਨੰਬਰ ਆ?
ਇਹ ਵਾਲਾ ਇੱਕ ਸੌ ਇੱਕ ਸੌ ਤੀਹ।
ਇੱਕ ਸੌ ਤੀਹ ਨੰਬਰ ਆਹ ਆ ਮੋਹਰਲਾ ਪਿਛਲਾ। ਇਹ ਸਾਨੂੰ ਇਹ ਕਿੰਨੇ ਚ ਪੈਣਾ ਇਹ? ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਕਰਦੇ ਹਾਂ ਤੁਹਾਡਾ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਅੱਜ ਦੇ ਬਲੌਗ ਦੇ ਵਿੱਚ ਆਪਾਂ ਚੱਲੇ ਹਾਂ ਜੀ, ਪਹਿਲਾਂ ਤੁਹਾਨੂੰ ਦੱਸ ਦਈਏ ਆਪਾਂ ਜਾ ਰਹੇ ਹਾਂ ਹੇਮਕੁੰਟ ਸਾਹਿਬ ਦੀ ਯਾਤਰਾ ਉੱਤੇ। ਦੋ ਹਜ਼ਾਰ ਤੇਈ ਚ ਗਏ ਸੀ, ਫਿਰ ਚੌਵੀ ਚ ਗਏ ਸੀਗੇ, ਪੱਚੀ ਚ ਵੀ ਗਏ ਸੀਗੇ। ਰਿਸ਼ੀਕੇਸ਼ ਗੁਰਦੁਆਰਾ ਸਾਹਿਬ ਤੋਂ ਵਾਪਸ ਆ ਗਏ ਸੀ, ਕੋਈ ਵਜ੍ਹਾ ਬਣ ਗਈ ਸੀਗੀ ਆਉਣ ਦੀ, ਤੇ ਇਸ ਕਰਕੇ ਹੁਣ ਜਾ ਰਹੇ ਹਾਂ। ਮੈਂ ਸੋਚਦਾ ਪਿਆ ਵੀ ਮਤਲਬ ਦੋ ਸਾਲ ਲਗਾਤਾਰ ਗਏ ਹਾਂ, ਇਸ ਸਾਲ ਵੀ ਚੱਲੀਏ, ਮਹਾਰਾਜ ਕਿਰਪਾ ਕਰਨ। ਤੇ ਇਸ ਵਾਰ ਆਪਾਂ ਜਾਵਾਂਗੇ ਬਾਈਕ ਦੇ ਉੱਤੇ। ਆਰ ਪੰਦਰਾਂ ਬਾਈਕ ਲਈ ਹੋਈ ਆ ਆਪਾਂ, ਸੈਕਿੰਡ ਹੈਂਡ ਲਈ ਸੀਗੀ, ਤੇ ਮੋਟੋ ਵਲੋਗਿੰਗ ਕਰਦੇ ਜਾਵਾਂਗੇ। ਦੇਖ ਸਕਦੇ ਤੁਸੀਂ ਸੈਟਅਪ ਸਾਰਾ ਰੈਡੀ ਆ ਸਾਰਾ ਕੁਝ। ਤੇ ਬਾਕੀ ਫਿਲਹਾਲ ਇਦਾਂ ਵੀ ਬਾਈਕ ਦੇ ਆਪਾਂ ਟਾਇਰ ਪਾਉਣ ਜਾਣੇ ਆ, ਟਾਇਰ ਪੂਰੇ ਘਸੇ ਹੋਏ ਆ। ਅੱਜ ਆਪਾਂ ਟਾਇਰ ਪਵਾ ਕੇ ਲਿਆਉਂਦੇ, ਫਿਰ ਕੱਲ੍ਹ ਨਿਕਲਾਂਗੇ ਯਾਤਰਾ ਉੱਤੇ। ਅੱਜ ਉਨੱਤੀ ਸਤੰਬਰ ਆ ਤੇ ਉਨੱਤੀ ਸਤੰਬਰ ਦਾ ਦਿਨ ਆ। ਟਾਈਮ ਹੋ ਗਿਆ ਸਵੇਰ ਦਸ ਵਜੇ ਚਾਲੀ ਮਿੰਟ। ਫਟਾਫਟ ਰੋਟੀ ਪਾਣੀ ਖਾ ਕੇ ਫਿਰ ਨਿਕਲਦੇ ਆ ਜਲੰਧਰ ਸ਼ਹਿਰ ਨੂੰ। ਟਾਇਰ ਪਵਾਉਣੇ ਆ ਵਧੀਆ ਜਿਹਾ, ਤੇ ਹੋਰ ਵੀ ਥੋੜ੍ਹਾ ਅਸੈਸਰੀ ਲਵਾਉਣੀ ਆ, ਲਾਈਟਾਂ ਪਾਉਣੀਆਂ, ਉਹਦੀਆਂ ਲਾਈਟਾਂ ਬਹੁਤ ਘੱਟ ਆ, ਤੇ ਦੋ ਚਾਰ ਹੋਰ ਚੀਜ਼ਾਂ ਪਵਾਵਾਂਗੇ। ਬਾਕੀ ਬਣੇ ਰਹੋ ਬਲੌਗ ਦੇ ਨਾਲ, ਤੁਹਾਡੇ ਨਾਲ ਹੀ ਬਲੌਗ ਕੰਟੀਨਿਊ ਜਾਰੀ ਕਰਦੇ। ਮੈਂ ਇਸ ਲਈ ਬਲੌਗ ਬਣਾ ਰਿਹਾ, ਮੈਂ ਕਿਹਾ ਆਪਾਂ ਤੁਹਾਨੂੰ ਪਤਾ ਲੱਗੇ ਵੀ ਆਪਣੇ ਜਿੰਨੇ ਸਬਸਕ੍ਰਾਈਬਰ ਥੋੜ੍ਹੇ ਬਹੁਤੇ ਵੀ ਆਪਾਂ ਯਾਤਰਾ ਉੱਤੇ ਜਾ ਰਹੇ ਹਾਂ। ਲੋਕ ਸਟਾਰਟਿੰਗ 'ਚ ਤਾਂ ਬਹੁਤ ਸੰਗਤ ਸਟਾਰਟਿੰਗ 'ਚ ਤਾਂ ਬਹੁਤ ਜਾਂਦੀ ਆ ਨਾ, ਆਹ ਦਿਨਾਂ ਦੇ ਵਿੱਚ ਜਾਣ ਦਾ ਕੀ ਫਾਇਦਾ, ਰਾਸਤੇ ਕਿੱਦਾਂ ਦੇ ਨੇ, ਰਾਸਤੇ ਖੁੱਲ੍ਹ ਚੁੱਕੇ ਨੇ, ਕਿਉਂਕਿ ਤੁਹਾਨੂੰ ਪਤਾ ਪਿੱਛੇ ਜਿਹੇ ਪਾਣੀ ਬਹੁਤ ਆਇਆ ਸੀ, ਇਸ ਕਰਕੇ ਉਹ ਵੀ ਦੇਖਾਂਗੇ, ਸਾਰੀ ਤੁਹਾਨੂੰ ਅਪਡੇਟ ਦੇਵਾਂਗੇ। ਬਾਕੀ ਬਣੇ ਰਹੋ ਬਲੌਗ ਦੇ ਨਾਲ। ਫਿਲਹਾਲ ਆਪਾਂ ਜਲੰਧਰ ਚੱਲਦੇ ਹਾਂ। ਲਓ ਵੀ ਮਿੱਤਰੋ, ਆਹ ਬਾਈਕ ਇੱਥੇ ਹੀ ਆ, ਆਹ ਆਪਣੀ ਬਾਈਕ ਆ, ਦੇਖ ਸਕਦੇ ਤੁਸੀਂ। ਆਹ ਸ਼ੀਸ਼ਾ ਜੇ ਮਿਲ ਗਿਆ ਪਵਾ ਦੇਣਾ, ਨਹੀਂ ਤਾਂ ਸਾਰਾ ਪੈਂਦਾ, ਸਾਰਾ ਨਹੀਂ ਪਾਉਣਾ ਆਪਾਂ, ਫੇਰ ਪਾਵਾਂਗੇ, ਇਹਦਾ ਖਰਚਾ ਬਹੁਤ ਆ, ਆਪਾਂ ਪੈਸੇ ਚਾਹੀਦੇ ਵੀ ਆ। ਇਹਦੀਆਂ ਲਾਈਟਾਂ ਪਾਉਣੀਆਂ ਤੇ ਬਾਕੀ ਟਾਇਰ ਗੰਜੇ ਹੋਏ ਆ, ਦੇਖ ਸਕਦੇ ਤੁਸੀਂ। ਆਹ ਵੀ ਟਾਇਰ ਕਾਫੀ ਘਸ ਚੁੱਕਾ ਆ। ਬਾਕੀ ਬਾਈਕ ਭੱਜਦੀ ਬਹੁਤ ਆ, ਐਂਡ ਗੱਲਬਾਤ ਆ, ਉਹ ਤੁਹਾਨੂੰ ਦਿਖਾਵਾਂਗੇ ਆਪਾਂ। ਬਣੇ ਰਹੋ ਬਲੌਗ ਦੇ ਨਾਲ। ਚੱਲਦੇ ਹੁਣ ਆਪਾਂ ਨਿਕਲੀਏ, ਸਮਾਨ ਸਮੂਨ ਇਹਦਾ ਲਵਾਈਏ। ਇੱਕ ਆਪਾਂ ਚਾਰਜਰ ਲਵਾਉਣਾ ਇੱਥੇ, ਫੋਨ ਟੰਗਣ ਵਾਲਾ ਉਹ ਲਵਾਉਣਾ ਆ, ਫੋਨ ਟੰਗਣ ਵਾਸਤੇ, ਕਿਉਂਕਿ ਲੋਕੇਸ਼ਨ ਲੋਕੇਸ਼ਨ ਲਾਉਣੀ ਪੈਂਦੀ ਹੈ ਨਾ, ਉਹ ਵੀ ਜ਼ਰੂਰੀ ਹੈ। ਸਟਾਰਟ ਕਰੀਏ।
ਫਿਲਹਾਲ ਆਪਾਂ ਚੱਲਾਂਗੇ ਪਹਿਲਾਂ ਜੰਡਿਆਲਾ ਮੰਝ ਕੀ, ਜੰਡਿਆਲਾ ਮੰਝ ਕੀ ਇੱਥੋਂ ਦੋ ਢਾਈ ਕਿਲੋਮੀਟਰ ਦੂਰ ਆ। ਜੇ ਉੱਥੋਂ ਸਮਾਨ ਮਿਲ ਗਿਆ, ਟਾਇਰ ਤਾਂ ਨਹੀਂ ਮਿਲਣੇ, ਟਾਇਰ ਤਾਂ ਜਲੰਧਰੋਂ ਮਿਲਣੇ ਆ। ਜਿਹੜਾ ਸਮਾਨ ਆਪਾਂ ਨੂੰ ਚਾਹੀਦਾ ਉਹ ਜੇ ਮਿਲ ਗਿਆ ਉੱਥੋਂ ਤਾਂ ਵਧੀਆ ਗੱਲ ਆ, ਲੈ ਲਾਂਗੇ। ਆਪਣੇ ਪਿੰਡ ਆ ਸਾਡਾ ਇੱਧਰ ਘਰ, ਬਾਹਰ ਬਾਹਰ ਪਿੰਡੋਂ ਥੋੜ੍ਹਾ ਇੱਧਰ ਖੇਤ ਆ। GoPro ਦੀ ਬੈਟਰੀ ਵੀ ਜ਼ਿਆਦਾ ਨਹੀਂ ਹੈਗੀ, ਜਿੰਨਾ ਚਿਰ ਮੋਟੋ ਵਲੋਗਿੰਗ ਹੋਈ ਚਾਰਜ ਨਹੀਂ ਕਰ ਹੋਈ, ਜਿੰਨਾ ਚਿਰ ਮੋਟੋ ਵਲੋਗਿੰਗ ਹੋਈ ਕਰਾਂਗੇ। ਬਾਕੀ ਫਿਰ ਫੋਨ ਹੈਗਾ ਆਪਣੇ ਤੋਂ, ਫੋਨ 'ਤੇ ਬਣਾ ਲਾਂਗੇ, ਕੋਈ ਚੱਕਰ ਨਹੀਂ ਹੈਗਾ। ਇੱਦਾਂ ਆਪਾਂ ਰਾਹ ਦਿਖਾਉਂਦੇ ਜਾਣਾ ਤੁਹਾਨੂੰ, ਵਧੀਆ ਵਧੀਆ ਵਿਊ, ਘੈਂਟ ਘੈਂਟ ਵਿਊ ਆਉਂਦਾ ਜਾਣਾ। ਪਹਾੜਾਂ ਦੀਆਂ ਸੈਰਾਂ ਕਰਾਵਾਂਗੇ। ਟਾਇਰ ਟੂਰ ਜ਼ਰੂਰੀ ਹੈ, ਸਰਵਿਸ ਵੀ ਕਰਾਉਣੀ ਆ। ਆਹ ਪਿੰਡ ਦੇ ਛੱਪੜ ਆ, ਜਦੋਂ ਮੀਂਹ ਆਇਆ ਸੀ ਪੂਰਾ ਭਰ ਗਿਆ ਸੀ ਐਨ ਫੁੱਲ। ਹੁਣ ਤਾਂ ਪਾਣੀ ਕੱਢਤਾ ਪਿੰਡ ਵਾਲਿਆਂ ਦੇ ਸਹਿਯੋਗ ਨਾਲ। ਕਾਫੀ ਮਤਲਬ ਅੱਗੇ ਹੋ ਕੇ ਕੰਮ ਕਰਦੇ ਸਾਡੇ ਪਿੰਡ ਵਾਲੇ ਭਰਾ। ਥੋੜ੍ਹੀ ਬਾਈਕ ਭਜਾ ਕੇ ਦੇਖਦੇ ਆ ਵੀ ਹਵਾ ਜਿਹੜੀ ਆਵਾਜ਼ ਸਹੀ ਆਉਂਦੀ ਪਈ ਆ। ਤੁਸੀਂ ਦੱਸਿਓ ਕਮੈਂਟ ਕਰਕੇ ਆਵਾਜ਼ ਸਹੀ ਆਉਂਦੀ ਪਈ ਆ, ਹਵਾ ਦੀ ਆਵਾਜ਼ ਜ਼ਿਆਦਾ ਤਾਂ ਨਹੀਂ ਆਉਂਦੀ ਪਈ, ਇਹ ਵੀ ਜ਼ਰੂਰੀ ਆ। ਬਾਕੀ ਇਹਦੀ ਸਪੀਡ ਚੈੱਕ, ਸਪੀਡ ਤਾਂ ਹਾਈ ਸਪੀਡ ਤਾਂ ਬਹੁਤ ਆ, ਇਹ ਰੋਡ ਹੈ ਨਹੀਂ ਭਜਾਉਣ ਵਾਲੇ। ਇੱਕ ਸੌ ਵੀਹ ਬਾਈ ਤੱਕ ਤਾਂ ਵਧੀਆ ਬਾਈਕ ਭੱਜਦੀ ਵਧੀਆ ਐਨ, ਬਾਕੀ ਜ਼ਿਆਦਾ ਨਹੀਂ ਭਜਾਉਣੀ ਚਾਹੀਦੀ, ਫਾਇਦਾ ਨਹੀਂ ਹੈਗਾ ਕੋਈ, ਕੀ ਰਿਸਕ ਲੈਣਾ ਹਨਾ ਐਵੇਂ ਹੀ। ਦੱਸੋ ਆਵਾਜ਼ ਕਮੈਂਟ ਕਰਕੇ ਸਹੀ ਆਉਂਦੀ ਪਈ, ਕਿਉਂਕਿ ਆਪਾਂ ਇੱਦੀ ਵਲੋਗ ਬਣਾਉਂਦੇ ਜਾਣਾ ਪਹਾੜਾਂ ਦੇ ਰਾਸਤਿਆਂ ਤੇ। ਬਾਕੀ ਜਿਹੜਾ ਸਾਡਾ ਰੂਟ ਰਹਿਣਾ ਹੇਮਕੁੰਟ ਸਾਹਿਬ ਦੀ ਯਾਤਰਾ ਦਾ, ਉਹ ਰਹਿਣਾ ਹੈ ਜੀ ਇੱਧਰੋਂ ਆਪਣਾ ਏਰੀਆ ਤੁਹਾਨੂੰ ਦੱਸ ਦਈਏ ਕਿਹੜਾ, ਨਕੋਦਰ ਨੂਰ ਮਹਿਲ ਦੇ ਵਿੱਚ ਪਿੰਡ ਆ ਸਾਡਾ ਲਾਗੇ ਲਾਗੇ ਹਨਾ, ਧਾਲੀਵਾਲ। ਇੱਧਰੋਂ ਅਸੀਂ ਨਿਕਲਣਾ ਹੈ ਫਗਵਾੜਾ, ਫਗਵਾੜਿਓਂ ਨਵਾਂ ਸ਼ਹਿਰ ਬੰਗਿਆਂ ਵੱਲ ਦੀ ਹੋ ਕੇ, ਕਿਉਂਕਿ ਉੱਧਰੋਂ ਫਰੈਂਡ ਆ ਸਾਡਾ ਇੱਕ ਭਾਜੀ ਆ ਰਿਸ਼ਤੇਦਾਰ ਆਪਣੇ, ਉਹਨਾਂ ਨੇ ਬਾਈਕ ਲਿਜਾਣੀ ਆ। ਬਾਕੀ ਹੋਰ ਦੇਖਦੇ ਕੌਣ ਨਾਲ ਜਾਂਦਾ, ਫਿਰ ਆਪਾਂ ਜਾਵਾਂਗੇ ਪੌਂਟਾ ਸਾਹਿਬ, ਪੌਂਟਾ ਸਾਹਿਬ ਵੱਲ ਦੀ ਹੋ ਕੇ ਉਹ ਵਾਲਾ ਇਹ ਰੂਟ ਚੁਣਾਂਗੇ। ਜੇ ਜਾਣਾ ਹੋਵੇ ਤਾਂ ਹੇਮਕੁੰਟ ਸਾਹਿਬ ਇੱਧਰੋਂ ਵੀ ਜਾ ਹੋ ਜਾਂਦਾ ਆ ਦਿੱਲੀ ਵਾਲੇ ਰੋਡ ਵੱਲ ਦੀ, ਪਰ ਆਪਾਂ ਪਹਾੜਾਂ ਵੱਲ ਦੀ ਜਾਣਾ ਐਨ ਪੂਰਾ ਆਨੰਦ ਲੈਂਦੇ ਹੋਏ, ਦਰਸ਼ਨ ਕਰਦੇ ਹੋਏ, ਨਾਲੇ ਖੁੱਲ੍ਹਾ ਰਾਸਤਾ ਹੋਣਾ, ਸੰਗਤ ਵੀ ਘੱਟ ਹੋਣੀ ਆ। ਆਹ ਟਾਈਮ 'ਚ ਹੇਮਕੁੰਟ ਸਾਹਿਬ ਵੀ ਸੰਗਤ ਘੱਟ ਹੁੰਦੀ ਆ, ਉਹ ਵੀ ਤੁਹਾਨੂੰ ਸਾਰਾ ਵਿਊ ਦਿਖਾਵਾਂਗੇ, ਰਾਸਤਾ ਵੀ ਸਾਰਾ ਦੱਸਾਂਗੇ, ਡਰੋਨ ਵੀ ਲੈ ਕੇ ਜਾਣਾ ਨਾਲ, ਡਰੋਨ ਸ਼ਾਟ ਵੀ ਲਵਾਂਗੇ, ਮਤਲਬ ਪੂਰਾ ਐਨ ਘੈਂਟ ਗੱਲਬਾਤ ਬਣਾਵਾਂਗੇ। ਬਾਕੀ ਪਹੁੰਚਦੇ ਫਟਾਫਟ ਹੁਣ ਬੰਦੇ ਤੋਂ, ਲਾਈਟਾਂ ਲੂਟਾਂ ਜੀਆਂ ਦੀਆਂ ਪਵਾਈਏ ਵਾਈਟ। ਲਓ ਜੀ ਫਾਈਨਲੀ ਸ਼ਹਿਰ ਜੰਡਿਆਲਾ ਆ ਗਿਆ ਸਾਡੇ ਪਿੰਡ ਤੋਂ ਦੋ ਢਾਈ ਕਿਲੋਮੀਟਰ ਦੂਰ, ਤਿੰਨ ਕਿਲੋਮੀਟਰ ਦੂਰ। ਮੇਨ ਸਾਡਾ ਸ਼ਹਿਰ ਇਹੀ ਪੈਂਦਾ ਹੈ, ਇੱਥੋਂ ਹੀ ਸਮਾਨ ਲਈਦਾ ਸਾਰਾ। ਜਿੱਦਾਂ ਕਸਬਾ ਲਾ ਲਓ, ਸ਼ਹਿਰ ਵੀ ਨਹੀਂ ਬਾਹਲਾ ਵੱਡਾ ਵੀ ਹੈ ਨਹੀਂ, ਕੋਈ ਛੋਟਾ ਵੀ ਹੈ ਨਹੀਂ। ਬਾਕੀ ਅੰਕਲ ਨੂੰ ਪੁੱਛਦੇ ਟਾਈਮ ਹੈਗਾ, ਇਹ ਤੋਂ ਟਾਈਮ ਬਹੁਤ ਘੱਟ ਹੁੰਦਾ ਹੈ ਜਿੱਥੋਂ ਆਪਾਂ ਕੰਮ ਕਰਾਉਣਾ ਹੈ। ਪਹਿਲਾਂ ਪੁੱਛਦੇ ਸਮਾਨ ਵੀ ਹੈਗਾ ਉਹ ਵਾਲਾ ਕਿ ਨਹੀਂ। ਅੰਕਲ ਹੈਗੇ ਆ ਕਿੱਥੇ, ਅੰਦਰ ਆ? ਹੈ ਲੈਣੇ। ਉਹ ਜਿਹੜਾ ਫੋਨ ਟੰਗਣ ਵਾਲਾ ਅੰਦਰ ਲੱਗ ਜਾਂਦਾ ਇੱਥੇ, ਫੋਨ ਟੰਗਣ ਵਾਲਾ।
ਚਾਰਜਰ ਵਾਲਾ ਪੋਰਟ ਲੱਗ ਜਾਂਦਾ, ਚਾਰਜਰ ਵਾਲਾ ਉਹ ਵੀ ਲੱਗਿਆ ਤਾਂ ਅੰਕਲ ਹੈ। ਲਓ ਜੀ, ਫਾਈਨਲ ਡਿਸੀਜਨ ਇਹ ਹੋਇਆ ਸਾਡਾ, ਭਾਜੀ ਦਾ ਫੋਨ ਆ ਗਿਆ, ਭਾਜੀ ਹੁਣੀ ਪਹੁੰਚਣ ਵਾਲੇ ਜਲੰਧਰ। ਉਹ ਕਹਿੰਦੇ ਤੂੰ ਪਹੁੰਚ, ਮੈਨੂੰ ਲੋਕੇਸ਼ਨ ਭੇਜ ਜਾ ਕੇ ਉੱਥੇ ਟਾਇਰਾਂ ਵਾਲੀ ਦੁਕਾਨ 'ਤੇ। ਸਭ ਤੋਂ ਪਹਿਲਾਂ ਆਪਾਂ ਪਾਉਣੇ ਆ ਟਾਇਰ ਤੇ ਫੇਰ ਆਪਾਂ ਇੱਥੇ ਆ ਕੇ ਕੰਮ ਕਰਾਉਣੇ ਆ। ਚੱਲਦੇ ਆ ਜਲੰਧਰ ਨੂੰ, ਜਲੰਧਰ ਇੱਥੇ ਹੈਗਾ ਅਠਾਰਾਂ ਉੱਨੀ ਕਿਲੋਮੀਟਰ। ਲਓ ਜੀ, ਹੁਣ ਨਿਕਲਦੇ ਆ ਜਲੰਧਰ ਟਾਇਰਾਂ ਵਾਲੀ ਦੁਕਾਨ ਦੇ ਨਾਲੇ ਭਾਜੀ ਜਿਹੜਾ ਮੇਨ ਆ ਇੱਥੇ ਉਹ ਵੀ ਨਹੀਂ ਹਲੇ ਆਇਆ, ਇਸ ਕਰਕੇ ਆਪਾਂ ਜਲੰਧਰ ਚੱਲਦੇ ਆ ਪਹਿਲਾਂ, ਪਹੁੰਚਦੇ ਆ। ਟਾਇਰ ਜ਼ਰੂਰੀ ਆ, ਜਦ ਤੱਕ ਇੱਧਰੋਂ ਵੀ ਵਿਹਲੇ ਹੋ ਜੂਗੇ ਭਾਜੀ ਹੁਣੀ ਆ ਜਾਣਗੇ, ਫਿਰ ਆਪਾਂ ਇੱਧਰੋਂ ਵੀ ਕੰਮ ਕਰਾ ਲਾਂਗੇ। ਭਾਜੀ ਨੂੰ ਵੀ ਲੋਕੇਸ਼ਨ ਭੇਜਣੀ, ਉਹ ਵਿਚਾਰਾ ਜਿਹੜੇ ਨਾਲ ਜਾਣਾ ਨਾ ਆਪਣੇ ਰਿਸ਼ਤੇਦਾਰ ਹੀ ਆ ਭਾਜੀ ਜਿਹੜੇ ਨਾਲ ਜਾਣਾ, ਉਹ ਵੀ ਆ ਰਹੇ, ਉਹਨੇ ਵੀ ਸਪਲੈਂਡਰ ਦੇ ਟਾਇਰ ਪਾਉਣੇ ਆ ਤੇ ਕਹਿੰਦਾ ਸੀ ਟਾਇਰ ਪਵਾ ਲੈਂਦੇ ਆ। ਬਾਕੀ ਆ ਬੇਈ ਦੇਖ ਲਓ, ਜਦੋਂ ਮੀਂਹ ਦੇ ਦਿਨ ਸੀ ਨਾ ਅੱਜ ਤੋਂ ਮਹੀਨਾ ਕੁ ਪਹਿਲਾਂ, ਆ ਇੱਥੋਂ ਪਾਣੀ ਐਨ ਫੁੱਲ ਸੀ ਸਾਰਾ, ਆਹ ਸਾਰਾ ਏਰੀਆ ਡੁੱਬ ਚੁੱਕਾ ਸੀਗਾ। ਇੱਧਰ ਦੇਖ ਲਓ ਸਾਰਾ ਏਰੀਆ ਡੁੱਬ ਚੁੱਕਾ ਸੀ। ਆ ਇੱਧਰ ਸਾਰਾ ਪਾਣੀ, ਇੱਧਰ ਨੀਵਾਂ ਨਾ ਥੋੜ੍ਹਾ ਥੱਲੇ ਆ, ਇੱਥੇ ਸਕੂਲ ਵੀ ਆਉਂਦਾ ਇੱਕ, ਤੁਹਾਨੂੰ ਦਿਖਾਉਂਦੇ ਆ। ਆਹ ਥੱਲੇ ਨਾ, ਥੱਲੇ ਡੂੰਘਾ ਕਾਫੀ, ਇਹ ਸਾਰਾ ਥੱਲੇ ਡੁੱਬ ਚੁੱਕਾ ਸੀ ਪਾਣੀ ਨਾਲ, ਪੂਰਾ ਭਰ ਗਿਆ ਇੱਥੇ ਪਾਣੀ। ਬਾਕੀ ਇੱਧਰ ਦੇਖ ਸਕਦੇ ਤੁਸੀਂ ਆਹ ਬਿਲਡਿੰਗਾਂ ਸ਼ੁਰੂ ਹੋ ਗਈਆਂ ਜਲੰਧਰ ਸ਼ਹਿਰ ਦੀਆਂ, ਕਿਆ ਬਾਤ ਹੈ। ਇੱਥੇ ਗੰਦਾ ਨਾਲਾ ਹੁਣ ਕਾਫੀ ਬੰਦ ਕਰ ਦਿੱਤਾ, ਗੰਦਾ ਨਾਲਾ ਸਾਈਡ ਤੇ ਜਾਂਦਾ, ਰੋਡ ਸਾਫ਼ ਬਣਾ ਦਿੱਤਾ ਹੋਇਆ ਬੈਕ ਸਾਈਡ ਤੇ। ਜਲੰਧਰ 'ਚ ਆਪਾਂ ਐਂਟਰ ਹੋ ਗਏ ਹਾਂ ਇਸ ਟਾਈਮ। ਵੈਸੇ ਬਹੁਤ ਮਤਲਬ ਕਿ ਡਿਵੈਲਪ ਹੋ ਗਿਆ ਏਰੀਆ ਸਾਰਾ, ਫਲੈਟ ਬਣ ਚੁੱਕੇ ਆ ਬਹੁਤ ਜ਼ਿਆਦਾ, ਹਲੇ ਤਾਂ ਬਹੁਤ ਬੈਕ ਤੇ ਆ, ਇੱਧਰੋਂ ਸਾਰੇ ਫਲੈਟ ਹੀ ਫਲੈਟ ਆ। ਜਲੰਧਰ ਵੀ ਕਾਫੀ ਤਰੱਕੀ 'ਚ ਹੋ ਰਿਹਾ, ਇੱਧਰ ਵੀ ਦੇਖ ਲਓ ਫਲੈਟ ਸਾਰੇ। ਇੱਧਰ ਮੇਰੇ ਭੂਆ ਦੇ ਮੁੰਡੇ ਦਾ ਘਰ ਆ ਫਲੈਟਾਂ ਦੇ ਬੈਕ ਸਾਈਡ ਤੇ, ਕਾਫੀ ਡਿਵੈਲਪ ਹੋ ਗਿਆ। ਲਓ ਜੀ, ਫਾਈਨਲੀ ਸ਼ਹਿਰ 'ਚ ਐਂਟਰ ਹੋ ਚੁੱਕੇ ਆ ਜਲੰਧਰ ਦੇ ਵਿੱਚ। ਪਹਿਲਾਂ ਵੀ ਸ਼ਹਿਰ 'ਚ ਸੀ, ਮਤਲਬ ਹੁਣ ਮੇਨ ਸਿਟੀ 'ਚ ਹੋ ਗਏ ਆਪਾਂ। ਤੇ ਹੁਣ ਆਪਾਂ ਜਾਣਾ ਸ਼ਾਸਤਰੀ ਮਾਰਕੀਟ, ਉਹ ਟਾਇਰਾਂ ਦੀ ਮਾਰਕੀਟ ਆ, ਗੱਡੀਆਂ ਦੇ ਰਿਮ ਟਾਇਰ ਵਧੀਆ ਵਧੀਆ, ਮਹਿੰਗੇ ਤੋਂ ਮਹਿੰਗੇ ਜਿਹੜੇ ਮਰਜ਼ੀ ਲੈ ਲਓ, ਬਹੁਤ ਘੱਟ ਰੇਟ 'ਤੇ ਮਿਲਦੇ ਆ ਬਾਕੀ ਜਗ੍ਹਾ ਨਾਲੋਂ। ਇੱਥੇ ਜਲੰਧਰ 'ਚ ਮਸ਼ਹੂਰ ਆ ਮਾਰਕੀਟ, ਥੋੜ੍ਹੀ ਆ ਇੱਥੋਂ ਢਾਈ ਢਾਈ ਤਿੰਨ ਕਿਲੋਮੀਟਰ ਹੋਰ ਆ। ਚੱਲਦੇ ਆ ਆਪਾਂ, ਫਿਰ ਪਤਾ ਕਰਦੇ ਕੀ ਰੇਟ ਆ ਟਾਇਰਾਂ ਦਾ। ਬਈ ਜਲੰਧਰ 'ਚ ਇੰਨਾ ਟ੍ਰੈਫਿਕ ਆ, ਇੰਨਾ ਟ੍ਰੈਫਿਕ ਆ, ਲੁਧਿਆਣਾ ਜਲੰਧਰ ਹੋ ਗਿਆ, ਕਿਤੇ ਜਗ੍ਹਾ ਮੋਟਰਸਾਈਕਲ ਕੱਢਣ ਨੂੰ ਵੀ ਹੁੰਦੀ ਨਹੀਂ ਤੀ, ਹਿਸਾਬ ਲਾ ਲਓ, ਦੇਖ ਲਓ ਤੁਹਾਡੇ ਸਾਹਮਣੇ ਹੀ ਆ ਭਰਿਆ ਪਿਆ, ਕੀ ਆ ਯਾਰ ਇਹ। ਤਾਂ ਹੀ ਪਿੰਡ ਪਸੰਦ ਆ ਮੈਨੂੰ, ਪਿੰਡਾਂ 'ਚ ਨਾ ਰੌਲਾ ਨਾ ਰੱਪਾ ਨਾ ਚੂੰ ਨਾ ਚਾਂ ਨਾ ਚੀਂ, ਕੁਛ ਨਹੀਂ ਹੈਗਾ, ਆਰਾਮ ਨਾਲ ਜਾਓ ਨਜ਼ਾਰੇ ਨਾਲ ਆਪਣੇ ਨਾਲ, ਕੋਈ ਟੈਨਸ਼ਨ ਵਾਲੀ ਗੱਲ ਨਹੀਂ। ਆਹ ਦੇਖ ਲਓ ਹੁਣ ਲਾਈਟਾਂ ਦੇ ਖੜ੍ਹੇ ਆ, ਵੇਟ ਕਰੋ। ਉਹ ਅੰਕਲ ਉਦੀ ਨਿਕਲ ਗਿਆ ਲੈ ਰੈੱਡ ਲਾਈਟ ਦੇ।
ਕੀ ਲਾਇਆ ਭਾਜੀ?
ਏ ਭਾਈ ਗੋਪ੍ਰੋ ਕੈਮਰਾ, ਹਾਂ ਵਲੋਗਿੰਗ।
ਅੱਛਾ, ਕੀ ਮਤਲਬ ਦੂਰੋਂ ਦਿਖਦਾ ਇਹਦੇ ਨਾਲ?
ਨਹੀਂ ਨਹੀਂ, ਇਹ 'ਚ ਵੀਡੀਓ ਬਣਦੀ ਹੈ, ਵੀਡੀਓ ਬਣ ਜਿੱਦਾਂ ਮੈਂ ਜਾਈ ਜਾਣਾ ਸਾਰਾ ਇਹਨੇ ਬਣਾਈ ਜਾਣੀ ਇੱਧਰ ਸਾਹਮਣੇ ਅੱਗੇ ਪਿੱਛੇ, ਵਿੱਚ ਮਾਈਕ ਲੱਗਾ ਜੇ ਬੋਲਦਾ ਰਿਕਾਰਡ ਹੋਈ ਜਾਣਾ। ਮਤਲਬ ਸਾਢੇ ਸੱਤਰ ਸਪੀਡ 'ਤੇ ਵੀ ਮਾਈਕ ਵਧੀਆ ਆਵਾਜ਼ ਖਿੱਚਦਾ, ਤਾਂ ਕਰਕੇ ਹੈਗਾ ਛੋਟਾ ਜਿਹਾ, ਤਾਂ ਕਰਕੇ ਦਿਸਦਾ ਤਾਂ ਇੱਦਾਂ ਹੀ ਆ ਜਿੱਦਾਂ ਹੈਲਮੇਟ 'ਚ ਦਿਸਦਾ, ਉਹ ਤਾਂ ਇੱਥੋਂ ਦਿਸਦਾ ਆ, ਇਹ ਤਾਂ ਰਿਕਾਰਡ ਕਰਦਾ ਬਸ।
ਭਾਜੀ ਪਹਿਲਾਂ ਦੇਖੀ ਜਾਂਦਾ ਸੀ ਗੌਰ ਨਾਲ, ਕਹਿੰਦਾ ਕੀ ਲਾਇਆ ਭਾਜੀ? ਉਹ ਲੱਗਾ ਵੀ ਸ਼ਾਇਦ ਇਹਦੇ ਵਿੱਚੋਂ ਹੀ ਦੇਖਦਾ ਆ ਕੈਮਰੇ 'ਚੋਂ। ਮੈਂ ਕਿਹਾ ਨਹੀਂ ਭਰਾਵਾ। ਲਓ ਜੀ, ਹੁਣ ਸਾਹਮਣੇ ਮੇਨ ਇੱਕ ਚੌਂਕ ਖਤਰਨਾਕ ਆ, ਜਿੱਥੇ ਨਾਕੇ ਤੇ ਬਹੁਤ ਮਤਲਬ ਕਿ ਪੁਲਿਸ ਖੜੀ ਹੁੰਦੀ ਹੈ। ਚਲੋ ਆਪਣੇ ਤਾਂ ਸਭ ਕੁਛ ਹੈਗਾ ਆ, ਪਤਾ ਨਹੀਂ ਮੈਨੂੰ ਹੁਣ ਇਹਦੀ ਇੰਸ਼ੋਰੈਂਸ ਇੰਸ਼ੋਰੈਂਸ ਹੈਗੀ ਕਿ ਨਹੀਂ, ਇਹ ਤਾਂ ਰੱਬ ਹੀ ਜਾਣਦਾ। ਇਹ ਚੌਂਕ ਪਾਰ ਕਰਕੇ ਨਾਲ ਹੀ ਆ ਜਾਣੀ ਸ਼ਾਸਤਰੀ ਮਾਰਕੀਟ। ਲਓ ਜੀ, ਆਹ ਮੇਨ ਚੌਂਕ ਆ। ਸੌਰੀ ਯਾਰ ਭਾਜੀ, ਕੋਈ ਨਹੀਂ, ਬਾਹਲੀ ਕਾਹਲੀ ਨਾ ਕਰਿਓ, ਪਹੁੰਚ ਜਾਣਾ ਆ। ਆਹ ਚੌਂਕ 'ਚ ਬਹੁਤ ਵੇਟ ਕਰਨੀ ਪੈਂਦੀ ਆ, ਕਿਉਂਕਿ ਕਈ ਆ ਨਾ ਉਧਰੋਂ ਇੱਧਰੋਂ ਇੱਧਰੋਂ, ਇੱਕ ਦੋ ਤਿੰਨ ਚਾਰ, ਇੱਕ ਦੋ ਤਿੰਨ ਚਾਰ ਪੰਜ ਛੇ, ਛੇ ਲਾਈਨਾਂ ਆ ਹਿਸਾਬ ਲਾ ਲਓ ਤੁਸੀਂ ਕਿਹਦੀ ਕਦੋਂ ਵਾਰੀ ਆਉਣੀ। ਹੁਣ ਸਾਹਮਣੇ ਵਾਲੇ ਆਉਂਦੇ ਪਏ, ਦੋ ਸਕਿੰਟ ਦਾ ਫਰਕ ਰਹਿ ਗਿਆ ਬਸ, ਇਹਦਾ ਨਿਕਲ ਜਾਣਾ ਸੀ ਹੁਣ ਨੂੰ। ਲਓ ਜੀ, ਫਾਈਨਲੀ ਲੇਟ ਹੋ ਗਈ, ਮਸਾਂ ਲਾਸਟ ਚੌਂਕ ਆ। ਹੁਣ ਆਇਆ ਨੀ ਸ਼ਾਸਤਰੀ ਮਾਰਕੀਟ ਥੋੜ੍ਹਾ ਅੱਗੇ ਜਾ ਕੇ। ਉਹ ਭਾਜੀ ਵਿਚਾਰਾ ਪੇਪਰ ਦੇਣ ਜਾਣਾ, ਮੈਨੂੰ ਕਹਿੰਦਾ ਭਾਜੀ ਤੇਰੇ ਕਰਕੇ ਮੇਰੀ ਲੇਟ ਹੋ ਗਈ। ਮੈਂ ਥੋੜ੍ਹਾ ਹੌਲੀ ਸੀ ਯਾਰ, ਮੇਰੀ ਗਲਤੀ ਆ। ਜੇ ਮੈਂ ਥੋੜ੍ਹਾ ਜਿਹਾ ਤੇਜ਼ ਹੁੰਦਾ ਤਾਂ ਲਾਈਟਾਂ ਹਰੀਆਂ ਹੋਈਆਂ ਸੀਗੀਆਂ, ਉਹਨੇ ਵੀ ਲੰਘ ਜਾਣਾ ਸੀ। ਚਲੋ ਕੋਈ ਨਹੀਂ, ਦੋ ਮਿੰਟ ਨਾਲ ਕੀ ਫਰਕ ਪੈਣਾ, ਬਾਕੀ ਜੋ ਹੁੰਦਾ ਪਰਮਾਤਮਾ ਦੇ ਹੱਥ ਵੱਸ ਹੀ ਹੁੰਦਾ ਸਾਰਾ ਕੁਛ, ਜਦੋਂ ਪਹੁੰਚਣਾ ਉਦੋਂ ਹੀ ਪਹੁੰਚਣਾ। ਲਓ ਜੀ, ਫਾਈਨਲੀ ਸ਼ਾਸਤਰੀ ਮਾਰਕੀਟ ਆ ਗਏ ਆਪਾਂ। ਇੱਥੇ ਸਾਰੇ ਟਾਇਰ ਹੀ ਟਾਇਰ, ਲੋਹੇ ਟਾਇਰ। ਥੋੜ੍ਹਾ ਜਿਹਾ ਅੱਗੇ ਜਾ ਕੇ ਪਿੱਛੇ ਵੀ ਦੁਕਾਨਾਂ ਲੰਘ ਗਈਆਂ ਕਾਫੀ, ਤੇ ਟਾਇਰ ਹੀ ਟਾਇਰ ਮਿਲਦੇ ਇੱਥੇ। ਹੁਣ ਆਪਾਂ ਇੱਕ ਮੇਰਾ ਮੁੰਡਾ ਫਰੈਂਡ ਆ, ਗੱਡੀ ਦੇ ਟਾਇਰ ਪਵਾਏ ਸੀਗੇ ਉਹ ਤੋਂ। ਫਰੈਂਡ ਨਹੀਂ, ਜਿੱਦਾਂ ਮੇਰਾ ਗਾਂਹ ਸਾਡੇ ਰਿਸ਼ਤੇਦਾਰ ਉਹਨਾਂ ਨੂੰ ਗਾਂਹ ਜਾਣਦਾ। ਗੱਡੀ ਦੇ ਟਾਇਰ ਉਹਨੇ ਸਾਨੂੰ ਪਾ ਕੇ ਦਿੱਤੇ ਸੀਗੇ ਜੇ ਕੇ ਦੇ, ਮਤਲਬ ਪੈਂਹਠ ਸੌ ਦਾ ਜਿਹੜਾ ਟਾਇਰ ਆ, ਤਰਵੰਜਾ ਚ ਸਾਢੇ ਤਰਵੰਜਾ ਸੌ ਦਾ ਪਵਾ ਕੇ ਦਿੱਤਾ ਸੀਗਾ, ਚਾਰੇ ਪਾਏ ਸੀ। ਉਹ ਕਹਿੰਦਾ ਸੀ ਮੋਟਰਸਾਈਕਲ ਦੇ ਵੀ ਟਾਇਰ ਪਾਉਣੇ ਹੋਣ ਤਾਂ ਮੈਨੂੰ ਦੱਸ ਦਿਆ ਕਰੋ, ਕੋਈ ਚੱਕਰ ਨਹੀਂ। ਜੇ ਬੰਦਾ ਹੋਇਆ ਤਾਂ ਉਹਨੂੰ ਆਪਾਂ ਮਿਲਾਂਗੇ ਤੇ ਉਹਨੂੰ ਪੁੱਛਾਂਗੇ ਕਿੱਥੋਂ ਪਵਾਈਏ। ਫਿਰ ਆਪਣੇ ਜਿਹੜੇ ਭਾਜੀ ਹੁਣੀ ਆ ਰਹੇ ਆ, ਉਹਨਾਂ ਨੇ ਵੀ ਟਾਇਰ ਉੱਥੋਂ ਹੀ ਪਵਾਉਣੇ ਆ, ਤਾਂ ਕਰਕੇ ਜ਼ਰੂਰ ਉਹਨੂੰ ਮਿਲ ਲੈਣੇ, ਕਿਉਂਕਿ ਉੱਦਾਂ ਬਹੁਤ ਛੱਲ ਲਾਉਂਦੇ ਆ ਇਹ। ਤੁਸੀਂ ਵੀ ਦੇਖ ਲਿਓ ਵੀਡੀਓ, ਤੁਹਾਨੂੰ ਦੁਕਾਨ ਦੱਸ ਦੂੰਗਾ ਕਿੱਥੋਂ ਤੁਸੀਂ ਪਤਾ ਕਰਨਾ ਹੈ। ਜੇ ਆਉਣਾ ਤਾਂ ਆ ਜਾਇਓ, ਟਾਇਰ ਵੀ ਪਾਉਣੇ ਹੋਣ ਤਾਂ ਸਸਤੇ ਰੇਟ 'ਤੇ ਪਾ ਦਿੰਦਾ ਬੰਦਾ। ਮੇਰਾ ਨਾਂ ਲੈ ਦਿਓ ਫਤਿਹ, ਪਵਾ ਕੇ ਗਿਆ ਸੀਗਾ ਟਾਇਰ ਬਲੈਨੋ ਗੱਡੀ ਦੇ। ਤੁਹਾਨੂੰ ਕੋਈ ਆਹ ਦੇਖ ਲਓ, ਸਾਰੀਆਂ ਲੋਹੇ ਟਾਇਰ, ਪੁਰਾਣੇ ਸੈਕਿੰਡ ਹੈਂਡ ਟਾਇਰ ਵੀ ਮਿਲ ਜਾਂਦੇ, ਸਾਰਾ ਕੁਝ ਮਿਲ ਜਾਂਦਾ ਹੈ ਨਾ, ਸਭ ਕੁਝ ਮਿਲ ਜਾਂਦਾ। ਆਹ ਦੇਖ ਲਓ, ਭਰਿਆ ਹੀ ਪਿਆ ਇਹ ਮਾਰਕੀਟ ਪੂਰੀ ਟਾਇਰਾਂ ਵਾਲੀ ਆ, ਟਾਇਰ ਤੇ ਲੋਹੇ ਵਾਲੀ, ਸਾਰੇ ਗੱਡੀਆਂ ਦੇ ਕੰਮ ਹੋ ਜਾਂਦੇ। ਹੋਰ ਵੀ ਬਾਕੀ ਟ੍ਰੈਫਿਕ ਬਹੁਤ ਜ਼ਿਆਦਾ ਲਹੂ ਪੀਂਦਾ। ਆਹ ਦੇਖ ਲਓ, ਜਿਹੜੀ ਹੁਣ ਦੁਕਾਨੇ ਆਪਾਂ ਜਾਣਾ ਹੈ, ਤੁਹਾਨੂੰ ਦਿਖਾਉਣਾ। ਸ਼ਾਸਤਰੀ ਚੌਂਕ ਆ ਮੇਨ, ਠੀਕ ਆ। ਆਹ ਚੌਂਕ ਦੇ ਸਾਹਮਣੇ ਦੁਕਾਨ ਆ, ਤੁਹਾਨੂੰ ਦਿਖਾ ਦਿੰਦਾ ਮੈਂ। ਉਹ ਦੇਖੋ, ਕਿਸਾਨ ਟਾਵਰ ਲਿਖਿਆ, ਠੀਕ ਆ ਜੀ, ਕਿਸਾਨ ਟਾਵਰ।
ਪਤਾ
ਉੱਥੇ ਜਾਣਾ ਤੁਸੀਂ, ਬੰਦਾ ਲੱਭਣਾ ਪੈਣਾ ਹੁਣ ਜਾ ਕੇ, ਮੈਂ ਲੱਭਦਾ ਮਿਲਦਾ। ਉਹ ਹੈ ਨਹੀਂ ਵਿਕਰਮ, ਹੈ ਨਹੀਂ ਵਿਕਰਮ ਯਾਰ, ਰੇਟ ਮਾੜਾ ਜਿਹਾ ਕਰਾਉਣਾ ਸੀ ਉਹਨੂੰ ਕਹਿ ਕੇ, ਕਹਿ ਦਿਓ ਫਿਰ। ਸੰਜੀਤ। ਲਓ ਜੀ ਦੁਕਾਨ ਤੁਹਾਨੂੰ ਦੱਸ ਦਿੰਦੇ ਆਪਾਂ, ਪਤਾ ਕਰ ਲਿਆ। ਐਮ ਐਸ ਟਾਇਰ ਇਹਨਾਂ ਦੀ ਦੁਕਾਨ ਆ ਉਹ ਵੀ। ਇੱਥੇ ਕੀ ਆ ਕਿਤੇ H M M S tyre. ਭਾਈ ਐਮ ਐਸ ਟਾਇਰ ਕਿੱਥੇ? ਐਮ ਐਸ ਟਾਇਰ ਇਹੀ ਆ, ਉਹਨਾਂ ਦੀ ਦੁਕਾਨ ਆ। ਲਓ ਜੀ ਫਾਈਨਲੀ ਐਮ ਐਸ ਟਾਇਰ ਵਾਲਿਆਂ ਤੇ ਪਹੁੰਚ ਗਏ ਆ। ਲਓ ਜੀ ਆਹ ਦੋ ਟਾਇਰ ਪਸੰਦ ਕੀਤੇ ਆਪਾਂ। ਇਹ ਕਿੰਨੇ ਨੰਬਰ ਆ?
ये वाला एक सौ एक सौ तीस
ਇੱਕ ਸੌ ਤੀਹ ਨੰਬਰ ਆਹ ਆ ਮੋਹਰਲਾ ਪਿਛਲਾ।
नब्बे
ਇਹ ਸਾਨੂੰ ਇਹ ਕਿੰਨੇ ਚ ਪੈਣਾ? ਇਹ ਚੌਵੀ ਸੌ ਚ ਆਪਣੇ ਲਈ ਆ।
चौबीस सौ का
ਤੇ ਆਹ ਜੇ ਕੋਈ ਬੰਦਾ ਹੋਰ ਆਵੇ ਤਾਂ ਦੇ ਦੂੰਗਾ ਇੰਨੇ ਟਾਇਰ ਇੰਨੇ ਦੇ ਵਿੱਚ ਘੱਟ ਤੋਂ ਘੱਟ ਰੇਂਜ।
पंद्रह सौ का
ਆਹ ਦੇ ਲਓ ਬੰਦੇ ਨੂੰ ਪਛਾਣ ਲਓ। ਦੁਕਾਨ ਦਾ ਐਡਰੈਸ ਦੱਸ ਦੇ।
M S traders Shastri market.
M S trader, ਠੀਕ ਹੈ, ਸ਼ਾਸਤਰੀ ਮਾਰਕੀਟ, ਜਿਹਨੂੰ ਮਰਜ਼ੀ ਪਤਾ ਕਰਕੇ। ਹੁਣ ਟਾਇਰ ਪਵਾ ਕੇ ਫਿਰ ਨਿਕਲਦੇ ਆਪਾਂ। ਲਓ ਜੀ ਫਾਈਨਲੀ ਆਪਣੇ ਬਾਈਕ ਨੂੰ ਟਾਇਰ ਪੈਣ ਲੱਗੇ ਆ। ਇਹ ਵੀ ਹੇਮਕੁੰਟ ਸਾਹਿਬ ਦੇ ਬਹਾਨੇ ਟਾਇਰ ਪੈਣ ਲੱਗੇ, ਨਹੀਂ ਤਾਂ ਕਿੱਥੇ ਪੈਣੇ ਸੀਗੇ ਜਲਦੀ। ਆਹ ਸ਼ੀਸ਼ਾ ਹੁਣ ਫੇਰ ਪਵਾਵਾਂਗੇ ਯਾਰ, ਇਹ ਇਹਨੂੰ ਛੱਡੀਏ, ਉੱਦਾਂ ਲੰਡੇ ਹੀ ਆ ਟਾਇਰ। ਇਹਦਾ ਉਹ ਦੂਜਾ ਸਟੈਂਡ ਹੈ ਨਹੀਂ, ਟੇਢਾ ਸਟੈਂਡ ਹੀ ਆ, ਦੂਜਾ ਹੈ ਨਹੀਂ, ਜੈਕ ਲਾਉਣਾ ਪੈਣਾ। ਉਹ ਜੀ ਫਾਈਨਲੀ ਟਾਇਰ ਪੈ ਗਏ ਆ, ਮੋਹਰਲਾ ਵੀ ਦੇਖ ਲਓ, ਪਿਛਲਾ ਵੀ ਪੈ ਚੁੱਕਾ ਆ, ਟਾਇਰ ਚੌੜਾ ਐਨ। ਹੁਣ ਆਪਾਂ ਨੂੰ ਟੈਨਸ਼ਨ ਸਰਵਿਸ ਰਹਿ ਗਈ, ਸਰਵਿਸ ਕਰਾਉਂਦੇ ਆ ਤੇ ਲਾਈਟਾਂ ਪਾਉਂਦੇ ਆ।
ਹੁਣ ਤਾਂ ਹੋਰ ਵੀ ਸੜਕਾਂ ਚੰਗੀਆਂ ਬਣ ਗਈਆਂ ਹੋਣੀਆਂ।
ਹਾਂਜੀ ਅਸੀਂ ਦੋ ਹਜ਼ਾਰ ਤੇਈ ਚ ਵੀ ਗਏ ਸੀ, ਤੇਈ ਚ ਗਏ, ਚੌਵੀ ਚ ਵੀ ਗਏ ਆ, ਪੱਚੀ ਚ ਨਹੀਂ ਜਾ ਹੋਇਆ ਮੇਰੇ ਤੋਂ, ਹੁਣ ਜਾਣਾ ਭਾਜੀ।
ਅੱਛਾ, ਤੁਸੀਂ ਤੇਜ਼। ਅੱਛਾ,
ਉੱਦਾਂ ਗੱਡੀ 'ਚ ਜਾਂਦੇ ਰਹੇ, ਹੁਣ ਐਤਕੀ ਬਾਈਕ ਤੇ ਜਾਣਾ।
ਇਹ ਵੀ ਚੰਗਾ। ਅਸੀਂ ਅੱਠ 'ਚ ਗਏ ਸੀ।
ਹਾਂਜੀ ਹਾਂਜੀ ਦੋ ਹਜ਼ਾਰ ਅੱਠ 'ਚ
ਆਹੋ, ਉਦੋਂ ਤਾਂ ਸੜਕਾਂ ਬਹੁਤ ਖੁੱਲ੍ਹੀਆਂ ਹੋਣੀਆਂ ਜਿਹੜੇ
ਫਿਰ ਤਾਂ ਬਹੁਤ ਟਾਈਮ ਹੋ ਗਿਆ ਤੁਹਾਨੂੰ ਗਿਆ ਨੂੰ। ਉਦੋਂ ਜੰਗਲ ਵੀ ਸਾਰਾ ਹੋਣਾ, ਹੁਣ ਤਾਂ ਉੱਥੇ ਵੀ ਵਧੀਆ ਬਣ ਗਿਆ ਮਾਹੌਲ, ਉਦੋਂ ਸਾਰਾ ਜੰਗਲ ਹੁੰਦਾ ਸੀ ਏਰੀਆ।
ਉਦੋਂ ਪਹਿਲਾਂ ਕਈ ਬੰਦੇ ਜਿਹੜੇ ਗਏ ਸੀਗੇ, ਉਹ ਦੱਸਦੇ ਸੀ ਵੀ ਉਦੋਂ ਸਾਡੇ ਨਾਲ ਵੀ ਗਏ ਤਾਂ ਉਦੋਂ ਸੜਕ ਕਹਿੰਦੇ ਵਾਹਵਾ ਖੁੱਲ੍ਹੀ ਹੋ ਗਈ ਉਦੋਂ ਨਾਲੋਂ ਪਹਿਲਾਂ, ਹੁਣ ਤਾਂ ਉਦੋਂ ਵੀ ਖੁੱਲ੍ਹੀ ਹੋ ਗਈ।
ਹਾਂਜੀ ਹਾਂਜੀ ਹਾਂ ਹਾਂਜੀ ਹੁਣ ਤਾਂ ਵਧੀਆ। ਚਲੋ ਠੀਕ ਆ ਭਾਜੀ। ਲਓ ਜੀ ਫਾਈਨਲੀ ਟਾਇਰ ਪੈ ਗਏ, ਆਪਣਾ ਅੱਧਾ ਕੰਮ ਹੋ ਗਿਆ, ਥੋੜ੍ਹਾ ਜਿਹਾ ਰਹਿ ਗਿਆ ਆ, ਹੁਣ ਆਪਾਂ ਨਿਕਲਦੇ ਹਾਂ। ਕਿਆ ਬਾਤ ਆ ਯਾਰ, ਮੋਟਰਸਾਈਕਲ ਤਾਂ ਰੋੜਨੇ ਬਹੁਤ ਲੱਗ ਪਿਆ ਟਾਇਰਾਂ ਨਾਲ, ਹੈਂਡ ਹੋ ਗਈ ਗੱਲਬਾਤ। ਪਹੁੰਚਦੇ ਹਾਂ ਆਪਾਂ ਉਹੀ ਸ਼ੌਪ ਤੇ, ਥੋੜ੍ਹਾ ਜਿਹਾ ਕੰਮ ਜਿਹੜਾ ਰਹਿੰਦਾ ਉਹ ਵੀ ਕਰਾਈਏ, ਫਿਰ ਦੇਖੀਏ ਬਾਕੀ ਕਹਿਣਾ। ਦੇ ਲਓ ਸਾਰੀ ਮਾਰਕੀਟ ਉਹੀ ਆ। ਠੀਕ ਆ ਯਾਰ ਰੇਟ, ਟਾਇਰ ਤਾਂ ਅਲੱਗ ਅਲੱਗ ਵੀ ਸੀਗਾ, ਇੱਕ ਉਨੱਤੀ ਸੌ ਦਾ ਵੀ ਟਾਇਰ ਸੀਗਾ, ਇਹ ਚੌਵੀ ਸੌ ਦਾ ਮਿਲਿਆ ਮੈਨੂੰ। ਮੈਂ ਕਿਹਾ ਇਹ 'ਚ ਗੁੱਲੀ ਜ਼ਿਆਦਾ ਆ, ਉਹਦੀ ਗੁੱਲੀ ਵੀ ਘੱਟ ਸੀਗੀ। ਤੇ ਮੋਹਰਲਾ ਟਾਇਰ ਮਿਲਿਆ ਪੰਦਰਾਂ ਸੌ ਦਾ। ਠੀਕ ਆ ਯਾਰ ਰੇਟ, ਉੱਦਾਂ ਇਹਦੇ ਟਾਇਰ ਮਹਿੰਗੇ ਆ ਜ਼ਿਆਦਾ ਥੋੜ੍ਹੇ, ਬਾਕੀ ਸਹੀ ਮਿਲ ਗਿਆ ਰੇਟ ਆਪਾਂ ਨੂੰ, ਕੋਈ ਚੱਕਰ ਨਹੀਂ। ਭਾਜੀ ਨੂੰ ਮੈਂ ਫੋਨ ਲੋਕੇਸ਼ਨ ਭੇਜਤੀ ਆ, ਜਿਹਨੇ ਨਾਲ ਜਾਣਾ ਉਹ ਇੱਥੋਂ ਪਹੁੰਚ ਜਾਣਗੇ, ਉਹਨਾਂ ਟਾਈਮ ਲੱਗਣਾ, ਉਹ ਨਵੇਂ ਸ਼ਹਿਰ ਤੋਂ ਆਉਂਦੇ ਪਏ। ਮੈਂ ਕਿਹਾ ਜਦ ਤੱਕ ਫਿਰ ਮੈਂ ਆਪਣੇ ਹੋਰ ਵੀ ਕੰਮ ਕਰ ਲਵਾਂ ਹਨਾ। ਬਾਕੀ ਚਲੋ ਫਟਾਫਟ ਪਹੁੰਚਦੇ ਆਪਾਂ, ਬਲੌਗ ਜ਼ਿਆਦਾ ਵੱਡਾ ਨਹੀਂ ਬਣਾਉਣਾ।
ਬਾਕੀ ਨਾ ਪਤਾ ਤਾਂ ਯਾਰ ਸਾਰਿਆਂ ਨੂੰ ਅੱਜ ਕੱਲ੍ਹ ਕੈਮਰਾ ਲੱਗਾ ਮੇਰੇ, ਲੋਕੀ ਜਿਹੜਾ ਵੀ ਦੇਖਦਾ ਇਹ ਕੀ ਹੈ, ਇਹ ਕੀ ਹੈ, ਪੁੱਛਦੇ ਆ ਇਹ ਕਾਹਦੇ ਲਾਇਆ। ਮੈਂ ਫਿਰ ਦੱਸਦਾ, ਮੈਂ ਕਿਹਾ ਵਲੌਗ ਬਣਾਉਣਾ ਆ, ਸ਼ੌਂਕ ਆ ਮੈਨੂੰ ਵਲੌਗ ਬਣਾਉਣ ਦਾ, ਤਾਂ ਕਰਕੇ ਲਾਇਆ। ਫਿਰ ਕਈ ਬਹੁਤ ਖੁਸ਼ ਹੁੰਦੇ ਆ ਦੇਖ ਕੇ। ਹੁਣ ਉੱਥੇ ਵੀ ਮੈਨੂੰ ਪੁੱਛਿਆ ਸੀ ਭਾਈ ਨੇ, ਇੱਥੇ ਵੀ ਟਾਇਰਾਂ ਵਾਲੀ ਦੁਕਾਨ 'ਤੇ ਵੀ ਪੁੱਛਦਾ ਹੈਗਾ। ਉਹ ਸਾਡੇ ਪਿੰਡ ਉਹਦੀ ਰਿਸ਼ਤੇਦਾਰੀ ਨਿਕਲੀ, ਕਹਿੰਦਾ ਸਾਡੇ ਤੁਹਾਡੇ ਪਿੰਡ 'ਚ ਮੇਰੀ ਰਿਸ਼ਤੇਦਾਰੀ ਆ, ਪਤਾ ਨਹੀਂ ਕੌਣ ਤੀਰਥ ਹੋਣੀ ਆ। ਮੈਂ ਕਿਹਾ ਹਾਂ ਅੰਕਲ, ਜੇ ਤਾਂ ਉਹ ਮੁੰਡਾ ਤੀਰਥ ਆ ਫਿਰ ਤਾਂ ਮੇਰਾ ਫਰੈਂਡ ਹੀ ਆ ਉਹ। ਅਤੇ ਬਾਕੀ ਆਹ ਮਾਰਕੀਟ ਬੀ ਐਮ ਸੀ ਚੌਂਕ ਆ ਗਏ ਆਪਾਂ, ਦੇਖ ਸਕਦੇ ਤੁਸੀਂ। ਫੇਰ ਸਾਨੂੰ ਵੇਟ ਕਰਨੀ ਪੈ ਰਹੀ ਹੈ, ਦੇਖ ਸਕਦੇ ਤੁਸੀਂ ਟ੍ਰੈਫਿਕ ਦੇ ਵਿੱਚ ਕਿੱਡਾ ਚੌਂਕ ਆ ਇਹ, ਬਾਹਲਾ ਹੀ ਵੱਡਾ। ਲਓ ਵੀ ਜਲੰਧਰ ਸ਼ਹਿਰ ਨੂੰ ਛੱਡਤਾ ਆਪਾਂ। ਲਓ ਜੀ ਘਰੇ ਆ ਚੁੱਕੇ ਹਾਂ। ਗੋਪ੍ਰੋ ਦੀ ਹੋ ਗਈ ਸੀ ਬੈਟਰੀ ਖਤਮ, ਇਸ ਕਰਕੇ ਆਪਾਂ ਫੋਨ 'ਚ ਬਣਾ ਰਹੇ ਵਲੌਗ। ਟਾਇਰ ਚੈੱਕ ਕਰ ਲਓ ਇੱਕ ਵਾਰੀ, ਕਿਆ ਬਾਤ ਹੈ, ਟਾਇਰ ਗੱਡੀ ਜਿੱਡਾ ਦਾ ਟਾਇਰ ਹੀ ਹੈ। ਬਾਕੀ ਸਰਵਿਸ ਰਹਿ ਗਈ ਹੈ ਤੇ ਲਾਈਟਾਂ ਰਹਿ ਗਈਆਂ, ਉਹ ਵੀ ਚੀਜ਼ਾਂ ਰਹਿ ਗਈਆਂ, ਉਹ ਵੀ ਤੁਹਾਨੂੰ ਦੱਸਦਾ ਮੈਂ ਉੱਪਰ ਜਾ ਕੇ। ਲਓ ਜੀ ਫਾਈਨਲੀ ਘਰੇ ਆ ਗਏ ਆ। ਤੇ ਜਿੱਥੋਂ ਇਹ ਕੰਮ ਕਰਾਉਣਾ ਸੀ, ਸਰਵਿਸ ਕਰਾਉਣੀ ਸੀਗੀ ਜਾਂ ਹੋਰ ਲਾਈਟਾਂ ਲੂਟਾਂ ਪਾਉਣੀਆਂ, ਉਹ ਅੰਕਲ ਕਹਿੰਦਾ ਵੀ ਤੁਸੀਂ ਕੱਲ੍ਹ ਸਵੇਰੇ ਆ ਜਾਓ। ਕੱਲ੍ਹ ਅਸੀਂ ਨਿਕਲਣਾ ਸੀ, ਹੁਣ ਦੇਖਦੇ ਕੱਲ੍ਹ ਨਿਕਲਦੇ ਜਾਂ ਪਰਸੋਂ ਨਿਕਲ, ਜਿੱਦਾਂ ਵੀ ਤੁਹਾਨੂੰ ਵਲੌਗ ਦੱਸਾਂਗੇ। ਬਾਕੀ ਬਣੇ ਰਹੋ ਵਲੌਗ ਦੇ ਨਾਲ, ਬਣੇ ਰਹੋ ਵਲੌਗ ਦੇ ਨਾਲ ਨਹੀਂ, ਬਾਕੀ ਵਲੌਗ the and ਕਰਦੇ ਹਾਂ। ਤੇ ਹੇਮਕੁੰਟ ਸਾਹਿਬ ਲਈ ਜਾ ਰਹੇ ਜਿਹੜੇ ਜਿਹੜੇ ਇੱਥੇ ਤੱਕ ਪਹੁੰਚ ਗਏ ਆ, ਚੈਨਲ ਸਬਸਕ੍ਰਾਈਬ ਕਰ ਲਓ, ਤੁਹਾਨੂੰ ਵੀ ਦਰਸ਼ਨ ਕਰਾਵਾਂਗੇ, ਆਪ ਵੀ ਕਰਾਂਗੇ। ਬਾਕੀ ਮਿਲਦੇ ਹਾਂ ਤੁਹਾਨੂੰ ਹੁਣ ਅਗਲੇ ਵਲੌਗ ਦੇ ਵਿੱਚ ਹੇਮਕੁੰਟ ਸਾਹਿਬ ਵਾਲੇ। ਤੇ ਜਿਹਨਾਂ ਜਿਹਨਾਂ ਵੀਡੀਓ ਦੇਖੀ ਤਹਿ ਦਿਲੋਂ ਧੰਨਵਾਦ ਆ। ਮਿਲਾਂਗੇ ਨੈਕਸਟ ਵਲੌਗ ਦੇ ਵਿੱਚ, ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।